ਜਦੋਂ ਦੇ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਉਸ ਸਮੇਂ ਤੋਂ ਹੀ ਜਲਾਲਾਬਾਦ ਦੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਦੇ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਦੇ ਨਾਲ ਸੰਪਰਕ ਸਾਧ ਕੇ ਲਗਾਤਾਰ ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਅੱਜ ਜਲਾਲਾਬਾਦ ਦੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਦੇ ਵੱਲੋਂ ਹਲਕੇ ਦੇ ਪਿੰਡ ਟਾਹਲੀਵਾਲਾ ਅਤੇ ਚੱਕ ਬਜੀਦਾ ਦੇ ਵਿੱਚ ਪਹੁੰਚ ਕੇ ਪੰਜ ਸੌ ਪੰਜਾਹ ਪਰਿਵਾਰਾਂ ਨੂੰ ਪਸ਼ੂਆਂ ਲਈ ਫੀਡ ਅਤੇ ਰਾਸ਼ਨ ਵੰਡਿਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਜਲਾਲਾਬਾਦ ਦੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਨੇ ਕਿਹਾ ਕਿ ਅੱਜ ਪਿੰਡ ਟਾਹਲੀਵਾਲਾ ਤੇ ਚੱਕ ਬਜੀਦਾ ਦੇ ਵਿੱਚ ਹੜ੍ਹ ਪੀੜਤਾਂ ਨੂੰ ਮਾਰਕਫੈਡ ਦੇ ਮੁਲਾਜ਼ਮਾਂ ਦੇ ਵੱਲੋਂ ਸਾਂਝੇ ਤੌਰ ਤੇ ਆਪਣੀ ਨਿੱਜੀ ਜੇਬਾਂ ਦੇ ਵਿੱਚੋਂ ਪੈਸੇ ਖਰਚ ਕੇ ਫੀਡ ਅਤੇ ਰਾਸ਼ਨ ਮੁਹੱਈਆ ਕਰਵਾਇਆ ਗਿਆ ਹੈ, ਜਿਸ ਕਰਕੇ ਉਹ ਸਮੁੱਚੀ ਮਾਰਕਫੈਡ ਦੀ ਟੀਮ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਨੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਹਲਕਾ ਜਲਾਲਾਬਾਦ ਦੇ ਵਿੱਚ ਜਿੰਨੇ ਵੀ ਹੜ੍ਹ ਪ੍ਰਭਾਵਿਤ ਪਿੰਡ ਨੇ, ਉਹਨਾਂ ਪਿੰਡਾਂ ਦੇ ਵਿੱਚ ਲੋਕਾਂ ਨਾਲ ਸੰਪਰਕ ਸਾਧ ਕੇ ਹਰ ਤਰ੍ਹਾਂ ਦੀ ਸੰਭਵ ਮਦਦ ਕੀਤੀ ਜਾ ਰਹੀ ਹੈ। ਇਸ ਮੌਕੇ ਗੱਲਬਾਤ ਕਰਦਿਆਂ ਮਾਰਕਫੈਡ ਦੇ ਐਮਡੀ ਨੇ ਦੱਸਿਆ ਕਿ ਅੱਜ ਇਹ ਰਾਸ਼ਨ ਅਤੇ ਫੀਡ ਸਮੁੱਚੇ ਮੁਲਾਜ਼ਮਾਂ ਦੇ ਵੱਲੋਂ ਸਾਂਝੇ ਤੌਰ ਤੇ ਆਪਣੀ ਜੇਬ ਦੇ ਵਿੱਚੋਂ ਪੈਸੇ ਖਰਚ ਕੇ ਹੜ੍ਹ ਪੀੜਤਾਂ ਨੂੰ ਮੁਹੱਈਆ ਕਰਵਾਇਆ ਗਿਆ ਹੈ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿੰਨੀ ਹੋ ਸਕੇ ਉਹਨਾਂ ਦੇ ਵੱਲੋਂ ਸੇਵਾ ਕੀਤੀ ਜਾਵੇਗੀ।
ਐਮਐਲਏ ਸਾਹਿਬ, ਅੱਜ ਕਿਹੜੇ ਪਿੰਡ ਪਹੁੰਚੇ ਹੋ ਤੇ ਕਿਹੜੇ ਪਿੰਡ ਰਾਹਤ ਸਮੱਗਰੀ ਜਿਹੜੀ ਵੰਡੀ ਜਾ ਰਹੀ ਹੈ ਪਸ਼ੂਆਂ ਦੇ ਲਈ?
ਅਸੀਂ ਅੱਜ ਚੱਕ ਬਜੀਦਾ ਤੇ ਚੱਕ ਟਾਹਲੀ ਵਾਲਾ ਪਿੰਡ ਹੈ, ਬਾਰਡਰ ਤੇ ਜਿਹੜਾ ਪਿੰਡ ਹੈ ਉੱਥੇ ਅੱਜ ਘਰ ਘਰ ਤੱਕ ਰਾਸ਼ਨ ਪਹੁੰਚਦਾ ਕਰਨਾ।
ਜੀ,
ਅਸੀਂ ਅੱਜ ਸਾਡੇ ਡੀਐਮ ਸਾਹਿਬ ਹੁਣੀ ਮਾਰਕਫੈਡ ਤੋਂ ਆਏ, ਇਹਨਾਂ ਨੇ ਵੀ ਆਪਦੀਆਂ ਵੱਖਰੀਆਂ ਕਿੱਟਾਂ ਬਣਾ ਕੇ ਜਿਹੜੇ ਪਰਿਵਾਰ ਦੀਆਂ ਰਾਸ਼ਨ ਦੀਆਂ ਕਿੱਟਾਂ ਉਹ ਲੈ ਕੇ ਆਏ। ਮੈਂ ਇਹਨਾਂ ਦਾ ਧੰਨਵਾਦ ਕਰਦਾ ਔਰ ਇਸੇ ਤਰ੍ਹਾਂ ਹੀ ਸਾਡਾ ਫਰਜ਼ ਬਣਦਾ ਹਰ ਘਰ ਤੱਕ ਫੀਡ, ਕਿਉਂਕਿ ਪਸ਼ੂਆਂ ਦਾ ਬੜਾ ਪੱਠਿਆਂ ਦਾ ਨੁਕਸਾਨ ਬਹੁਤ ਹੋ ਗਿਆ ਔਰ ਇਹ ਸਭ ਤੋਂ ਜ਼ਰੂਰੀ ਕੰਮ ਹੈ।
ਜੀ।
ਬਾਕੀ ਤਾਂ ਸਭ ਚੱਲ ਜਾਂਦਾ ਜਦੋਂ ਬੰਦਾ ਆਪ ਚੱਲਦਾ ਫਿਰਦਾ ਹੋਵੇ ਬਟ ਪਸ਼ੂ ਵਿਚਾਰੇ ਬੋਲ ਨਹੀਂ ਸਕਦੇ, ਉਹਨਾਂ ਲਈ ਇਹ ਸਾਰੇ ਪੱਠੇ ਔਰ ਇਹ ਫੀਡ ਲੈ ਕੇ ਆਏ।
ਜੀ,
ਇਸ ਲਈ ਸਭ ਦਾ ਬਹੁਤ ਬਹੁਤ ਧੰਨਵਾਦ।
ਜੀ, ਕਿੰਨੇ ਪਰਿਵਾਰਾਂ ਦਾ ਅ, ਲਈ ਫੀਡ ਅੱਜ ਮੁਹੱਈਆ ਕਰਾ?
ਡਾਕਟਰ ਸਾਹਿਬ ਹੁਣੀ ਅੱਜ ਪੰਜ ਸੌ ਪਰਿਵਾਰ ਹੈ ਪੂਰਾ, ਅਸੀਂ ਕੰਪਲੀਟ ਕਰਕੇ ਦਿਆਂਗੇ। ਡਾਕਟਰ ਸਾਹਿਬ ਹੋਣੀ ਸਾਡੇ ਅ, ਸਰਪੰਚ ਸਾਹਿਬ ਹੋਣੀ ਲੱਗੇ ਹੈ, ਇੱਕ ਇੱਕ ਘਰ ਤੱਕ ਪਹੁੰਚਦੇ।
ਠੀਕ ਹੈ ਜੀ। ਅ, ਸਰ, ਅੱਜ ਤੁਸੀਂ ਵੀ ਪਹੁੰਚੇ ਵਿਸ਼ੇਸ਼ ਤੌਰ ਤੇ, ਕੀ ਕਹਿਣਾ?
ਇਹ ਅੱਜ ਅਸੀਂ ਮਾਰਕਫੈਡ ਦੇ ਜਿੰਨੇ ਵੀ EMPLOYEE ਸੀਗੇ, ਉਹਨਾਂ ਨੇ ਆਪਣੇ ਵੱਲੋਂ ਜਿਹੜੀ ਕਲੈਕਸ਼ਨ ਕਰਕੇ ਜਿਹੜੇ ਹੜ੍ਹ ਪੀੜਤ ਬੰਦੇ ਹੈ ਨੇ ਪਿੰਡਾਂ ਨੇ, ਉਹਨਾਂ ਦੇ ਵਿੱਚ ਰਾਸ਼ਨ ਕਿੱਟਾਂ ਜਿਹੜੀਆਂ ਭੇਜੀਆਂ ਵਾ, ਸੋ ਉਹ ਅਸੀਂ ਲੈ ਕੇ ਆਏ ਹਾਂ। ਉਹ ਇਹਨਾਂ ਨੂੰ ਅਸੀਂ ਅੱਜ ਆਪਾਂ ਵੰਡਾਂਗੇ। ਮੈਂ ਇਹਨਾਂ ਦੀ ਜਿਹੜੀ ਆ ਹੜ੍ਹ ਪੀੜਤ ਵਾਲਿਆਂ ਦੀ ਜਿੰਨੀ ਵੀ ਅਸੀਂ ਮ- ਵੱਧ ਤੋਂ ਵੱਧ ਮਦਦ ਕਰ ਸਕਦੇ ਹਾਂ, ਅਸੀਂ ਕਰ ਰਹੇ ਹਾਂ। ਉਹ ਮਾਰਕਫੈਡ ਵੱਲੋਂ ਫੀਡ ਵੀ ਜਿਹੜੀ ਆ ਉਹ ਸਪਲਾਈ ਕੀਤੀ ਜਾਂਦੀ ਹੈ।
ਜੀ। ਅ, ਡਾਕਟਰ ਸਾਹਿਬ, ਲਗਾਤਾਰ ਤੁਸੀਂ ਪਿੰਡਾਂ ਦੇ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜਾ ਅ, ਸਮਾਨ ਰਾਸ਼ਨ ਪਹੁੰਚਦਾ ਕਰ ਰਹੇ ਹੋ, ਅੱਜ ਟਾਹਲੀ ਵਾਲੇ ਪਿੰਡ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ? ਕਿਹੜੇ ਕਿੰਨੇ ਘਰਾਂ ਦਾ ਸਮਾਨ ਲੈ ਕੇ ਆਏ?
ਸਭ ਤੋਂ ਪਹਿਲਾਂ ਖੰਨਾ ਸਾਹਿਬ ਤੁਹਾਡਾ ਧੰਨਵਾਦ, ਜਿਹੜੇ ਅਸੀਂ ਤੁਹਾਨੂੰ ਵੇਖ ਰਹੇ ਹਾਂ ਜਿਹੜਾ ਪਿੰਡ ਪਿੰਡ, ਘਰ ਘਰ ਜਾਂ ਪਾਣੀ ਦੇ ਵਿੱਚ ਤੁਸੀਂ ਜਾ ਰਹੇ ਹੋ। ਤੇ ਸਭ ਤੋਂ ਪਹਿਲਾਂ ਐਮਐਲਏ ਸਾਹਿਬ ਦਾ, ਜਗਦੀਪ ਕੰਬੋਜ ਗੋਲਡੀ ਜੀ ਦਾ, ਜਿਹੜੇ ਦਿਨ ਰਾਤ ਚੌਵੀ ਘੰਟੇ ਲੱਗੇ ਹੋਏ ਨੇ, ਘਰ ਘਰ ਰਾਸ਼ਨ ਔਰ ਪ੍ਰੋਵਾਈਡ ਕਰਾ ਰਹੇ ਨੇ। ਫੀਡ ਫੀਡ ਤੋਂ ਇਲਾਵਾ ਜੋ ਲੋੜ ਹੈਗੀ ਤਰਪਾਲਾਂ ਦੀ ਉਹ ਵੀ ਦੇ ਰਹੇ ਨੇ, ਸੁੱਕਾ ਦੁੱਧ ਵੀ ਦੇ ਰਹੇ ਨੇ, ਜਿਹਨੂੰ ਰਾਸ਼ਨ ਦੀ ਲੋੜ ਹੈ ਰਾਸ਼ਨ ਵੀ ਦੇ ਰਹੇ ਨੇ, ਦਾਲ ਦੁੱਧ ਵਗੈਰਾ ਸਭ ਕੁਝ ਦੇ ਰਹੇ ਹੈ।
ਜੀ।
ਕੋਈ ਕਿਸੇ ਤਰ੍ਹਾਂ ਦੀ ਕਮੀ ਨਹੀਂ ਹੈਗੀ ਜੀ, ਸਭ ਕੁਝ ਵੰਡਿਆ ਜਾ ਰਿਹਾ ਹੈ।
ਅੱਜ ਕਿਹੜੇ ਪਿੰਡ ਆਏ ਹੋ?
ਅੱਜ ਚੱਕ ਵਜੀਦਾ ਟਾਹਲੀ ਵਾਲਾ।
ਜੀ।
ਇਹ ਜੋ ਬਾਰਡਰ ਦੇ ਲਾਸਟ ਪਿੰਡ ਨੇ ਉਹਨਾਂ ਚ ਅੱਜ ਆਏ ਹਾਂ ਜੀ।
ਜੀ, ਕਿੰਨੇ ਪਰਿਵਾਰਾਂ ਨੂੰ ਅੱਜ ਜਿਹੜਾ ਫੀਡ ਮੁਹੱਈਆ?
ਇਹ ਸਾਢੇ ਪੰਜ ਸੌ ਪਰਿਵਾਰ ਦਾ ਲਗਭਗ ਸਾਰਾ ਰਾਸ਼ਨ ਅਸੀਂ ਫੀਡ ਸਭ ਦੇ ਘਰ ਘਰ ਦੇ ਕੇ ਜਾਵਾਂਗੇ ਅਸੀਂ ਕਿਸੇ ਇੱਕ ਥਾਂ ਤੇ ਦੇਵਾਂਗੇ।
ਸਾਢੇ ਪੰਜ ਸੌ ਪਰਿਵਾਰਾਂ ਤੱਕ ਦਾ ਸਮਾਨ ਲੈ ਕੇ ਘਰ ਘਰ ਪਹੁੰਚ ਕੀਤੀ ਜਾਏਗੀ।
ਹਾਂਜੀ, ਸਾਢੇ ਪੰਜ ਸੌ ਪਰਿਵਾਰ ਦਾ ਦੇਵਾਂਗੇ ਜੀ। ਹਾਂਜੀ, ਘਰ ਘਰ ਪਹੁੰਚ ਕਰਾਂਗੇ। ਵੀ ਰਹਿ ਕੇ ਤੁਹਾਨੂੰ ਕੱਲ੍ਹ ਨੂੰ ਦੇਵਾਂਗੇ ਜਾਂ ਸ਼ਾਮ ਨੂੰ ਦੇ ਕੇ ਜਾਵਾਂਗੇ, ਸਾਰਿਆਂ ਨੂੰ ਦੇ ਕੇ ਜਾਵਾਂਗੇ, ਘਰ ਘਰ ਦੇ ਕੇ ਜਾਵਾਂਗੇ ਅਸੀਂ।
ਠੀਕ।